ਮੈਮ, ਅੱਜ ਨਗਰ ਕੌਂਸਲ ਆਏ ਹੋ ਤੁਸੀਂ ਤੇ ਉਦਘਾਟਨ ਹੋਇਆ, ਕੀ ਚੀਜ਼ ਹੈ ਮੈਮ ਇਹ, ਨਾਲੇ ਕਿਹੜੇ ਕੰਮ ਆਉਣਗੇ?
ਇਹ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸੀਵਰੇਜ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ, ਜਿਹੜੀਆਂ ਆਪਣੀਆਂ ਗਲੀਆਂ ਭੀੜੀਆਂ, ਉਹ 'ਚ ਵੱਡੀਆਂ ਗੱਡੀਆਂ ਨਹੀਂ ਜਾ ਸਕਦੀਆਂ, ਅਤੇ ਇਹ ਜਿਹੜੀਆਂ ਆਟੋ ਰਿਕਸ਼ਾ ਟਾਈਪ ਗੱਡੀਆਂ ਆਈਆਂ, ਜਿਹੜੀਆਂ ਈ ਰਿਕਸ਼ਾ ਟਾਈਪ, ਇਹ ਗੱਡੀਆਂ ਬੈਟਰੀ ਦੇ ਆਪਰੇਟਡ ਹੈਗੀਆਂ ਨੇ, ਸਾਨੂੰ ਪੋਲਿਊਸ਼ਨ ਤੋਂ ਵੀ ਬਚਾਉਣਗੀਆਂ ਔਰ ਛੋਟੀ ਤੋਂ ਛੋਟੀ, ਭੀੜੀ ਤੋਂ ਭੀੜੀ ਗਲੀ ਵਿੱਚ ਜਾ ਕੇ ਜਿੱਥੇ ਵੀ ਸੀਵਰੇਜ ਦੀ ਪ੍ਰੋਬਲਮ ਹੋਊਗੀ, ਉਹ ਪ੍ਰੋਬਲਮ ਸੋਲਵ ਹੋ ਜਾਊਗੀ।
ਮੈਡਮ।
ਦੇਖੋ, ਆਮ ਆਦਮੀ ਦੀ ਸਰਕਾਰ ਪਹਿਲਾਂ ਸਭ ਤੋਂ ਪਹਿਲਾਂ ਦਿੱਲੀ 'ਚ ਆਈ। ਅਸੀਂ ਜੋ ਕੰਮ ਦਿੱਲੀ 'ਚ ਕਰਕੇ ਦੇਖੇ ਵੀ ਜਿਹਦੇ ਨਾਲ ਸਹੀ ਰਿਜ਼ਲਟ ਆ ਰਹੇ ਆ, ਲੋਕ ਖੁਸ਼ ਹੈ, ਪਬਲਿਕ ਦੇ ਕੰਮ ਹੋ ਰਹੇ ਹੈ, ਉਹ ਚੀਜ਼ਾਂ ਅਸੀਂ ਫਿਰ ਪੰਜਾਬ 'ਚ ਵੀ ਕਰ ਰਹੇ ਹਾਂ, ਤਾਂ ਕਿ ਜਿਹੜੇ ਬਹੁਤ ਵਾਰ ਐਸਾ ਮੌਕਾ ਆ ਜਾਂਦਾ ਸੀ ਕਿ ਜਿਹੜੀਆਂ ਛੋਟੀਆਂ ਗਲੀਆਂ ਵਾਲੇ ਲੋਕ ਹੈ, ਉਹ ਕਹਿੰਦੇ ਸੀ ਵੀ ਸਾਡੇ ਸੀਵਰੇਜ ਨਹੀਂ ਸਾਫ਼ ਹੁੰਦੇ। ਜੇ ਮੈਨ ਪਾਵਰ ਜਾਂਦੀ ਸੀ ਤਾਂ ਮੈਨ ਪਾਵਰ ਤੋਂ ਨਹੀਂ ਹੋ ਪਾਉਂਦਾ ਸੀ, ਤਾਂ ਹੁਣ ਮਸ਼ੀਨ ਵੀ ਜਾਊਗੀ, ਪਰ ਉਹ ਛੋਟੀ ਛੋਟੀ ਗਲੀ ਤੋਂ ਛੋਟੀ ਤੋਂ ਛੋਟੀ ਗਲੀ ਵਿੱਚ ਜਾਊਗੀ, ਤਾਂ ਉੱਥੇ ਜਿਹੜੇ ਸੀਵਰੇਜ ਹੈ ਉਹ ਸਾਰੇ ਕੰਮ ਚੱਲ ਰਹੇ ਨੇ। ਬਹੁਤ ਸਾਰੀਆਂ ਕਲੋਨੀਆਂ, ਮੈਂ ਕਹੂੰਗੀ ਵੀ ਉਹ ਕਲੋਨੀਆਂ ਜਿਨ੍ਹਾਂ 'ਚ 40-40 ਸਾਲਾਂ ਤੋਂ ਇੱਟ ਨਹੀਂ ਲੱਗੀ ਸੀਗੀ, ਉਹ ਕਲੋਨੀਆਂ 'ਚ ਕੰਮ ਹੋ ਰਿਹਾ। ਜਿਵੇਂ ਹੁਣ ਆਪਾਂ ਝੰਡਾ ਲਵਾਇਆ, ਬਹੁਤ ਜਲਦੀ ਜਿਹੜਾ ਧਮੋਲੀ ਦਾ ਅੰਡਰਪਾਸ ਹੈ, ਉਹ ਵੀ ਅਸੀਂ ਲੈ ਕੇ ਆ ਰਹੇ ਹਾਂ ਕਿ ਲੋਕਾਂ ਨੂੰ ਉੱਥੇ ਜਿਹੜੀ ਦਿੱਕਤ ਆ ਰਹੀ ਹੈ। ਸੈਪਟੰਬਰ 'ਚ ਜਿਹੜਾ ਨਲਾਸ ਦਾ ਕੱਟ ਹੈ, ਇਹਦਾ ਕੰਮ ਵੀ ਸ਼ੁਰੂ ਹੋ ਰਿਹਾ। ਡਿਊ ਟੂ ਰੇਨ ਥੋੜ੍ਹਾ ਜਿਹਾ ਅਸੀਂ ਲੇਟ ਹੋ ਗਿਆ ਇਹ ਕੰਮ, ਅਤੇ ਹੁਣ ਸੈਪਟੰਬਰ 'ਚ ਇਹ ਕੰਮ ਵੀ ਸ਼ੁਰੂ ਹੋ ਜਾਊਗਾ। ਸਾਡਾ ਮਕਸਦ ਹੈ ਰਾਜਪੁਰੇ ਦੇ ਲੋਕਾਂ ਨੂੰ ਜਿਹੜੇ ਕੰਮਾਂ ਨਾਲ ਸਹੂਲਤ ਮਿਲੇ, ਅਸੀਂ ਉਹ ਕੰਮ ਕਰਨੇ ਹੈ। ਅਸੀਂ ਇਹ ਨਹੀਂ ਕਰਨਾ ਕਿ ਜੀ ਇੰਨਾ ਪੈਸਾ ਆਇਆ, ਇੰਨਾ ਲਾਤਾ, ਪਰ ਦਿਖੇ ਕਿਤੇ ਹੈ ਨਾ। ਅਸੀਂ ਪੈਸਾ ਵੀ, ਸਾਡੀ ਮਿਊਨਸਪੈਲਿਟੀ, ਸਾਡੇ ਈਓ ਸਾਹਿਬ ਹੈ, ਸਾਰੀ ਟੀਮ ਹੈ, ਸਾਡੀ ਮਿਊਨਸਪੈਲਿਟੀ 'ਚ ਕੋਈ ਕਮੀ ਨਹੀਂ ਹੈ, ਪੈਸਾ ਬਹੁਤ ਹੈ ਔਰ ਈਓ ਸਾਹਿਬ ਨਾਲ, ਮਿਊਨਸਪੈਲਿਟੀ ਦੀ ਟੀਮ ਨਾਲ ਮਿਲ ਕੇ ਅਸੀਂ ਇਹ ਸਾਰੇ ਕੰਮ ਕਰ ਰਹੇ ਹਾਂ।
ਸਰਹੰਦ ਵਾਲਾ ਜਿਹੜਾ ਹੈਗਾ ਜਿਹੜਾ
ਜਲਦੀ ਸਾਰੇ ਕੰਮ ਬਾਰੀ ਸਿਰ ਹੋਣਗੇ, ਜਲਦੀ ਇਹ ਵੀ ਕੰਮ ਕਰਾਂਗੇ। ਅਤੇ ਜਿਹੜਾ ਹੁਣ ਮਹਿੰਦਰਗੰਜ ਵਾਲੀ ਪੁਲ ਹੈਗਾ, ਇਹ ਵੀ ਹਾਂ ਉਹੀ ਕਹਿ ਰਹੀ ਹਾਂ, ਉਹ ਵੀ ਹੁਣ ਦੀਵਾਲੀ ਤੋਂ ਪਹਿਲਾਂ ਪਹਿਲਾਂ ਸ਼ੁਰੂ ਹੋ ਜਾਊਗਾ।
ਉਸੇ ਦੀ ਗੱਲ ਕਰ ਰਹੇ ਮੈਮ, ਦੀਵਾਲੀ।
ਉਸ ਮਾਰਕੀਟ 'ਚ ਆਪਾਂ ਦੀਵਾਲੀ ਵੇਲੇ ਰੌਣਕ ਲੈ ਕੇ ਆਵਾਂਗੇ।
ਤੇ ਜਿਹੜੇ ਨਲਾਸ ਰੋਡ ਵਾਲਾ ਕੱਟ ਜੀ?
ਉਹ ਸੈਪਟੰਬਰ 'ਚ ਸ਼ੁਰੂ ਹੋ ਜਾਊਗਾ।
ਅਮਰ ਟੂ ਦਾ ਵੀ ਸ਼ੁਰੂ ਹੋਣਾ।
ਮੈਡਮ, ਪਾਣੀ ਬਹੁਤ ਦਿੱਕਤ ਆ ਰਹੀ ਹੈ, ਪਾਣੀ ਨਹੀਂ ਆ ਰਿਹਾ ਕਈਆਂ ਦੇ ਘਰੇ।
ਪਾਣੀ ਦੀ ਕਈ ਜਗ੍ਹਾ 'ਤੇ ਪਾਈਪ 'ਚ ਪ੍ਰੋਬਲਮ ਸੀਗੀ, ਦਿੱਕਤ ਆ ਰਹੀ ਸੀਗੀ। ਉਹ ਸਾਰੇ ਮਿਊਨਸਪੈਲਿਟੀ ਦੇ ਜਿੰਨੇ ਵੀ EMPLOYEES ਹੈ ਵਾਟਰ ਸਪਲਾਈ ਦੇ, ਉਹ ਲੱਗੇ ਹੋਏ ਨੇ, ਠੀਕ ਕਰ ਰਹੇ ਨੇ। ਔਰ ਕਈ ਜਗ੍ਹਾ 'ਤੇ ਅਸੀਂ ਟਿਊਬਵੈੱਲ ਵੀ ਲਵਾ ਰਹੇ ਹਾਂ ਤਾਂ ਕਿ ਜੇ ਕਦੇ ਪਿਛਲੋਂ ਪਾਣੀ ਦੀ ਦਿੱਕਤ ਆਉਂਦੀ ਹੈ, ਜੇ ਕਿਤੇ ਬਿਜਲੀ ਬੋਰਡ ਵੱਲੋਂ ਦਿੱਕਤ ਆਉਂਦੀ ਹੈ, ਉਸ ਕਰਕੇ ਪਾਣੀ ਦੀ ਦਿੱਕਤ ਹੈ, ਤਾਂ ਉਹ ਵੀ ਨਾਲ ਦੀ ਨਾਲ ਸੋਲਵ ਹੋ ਰਹੀ ਹੈ।
ਮੈਡਮ।
ਕੋਈ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਚਾਹੇ ਸਾਡੇ ਪਿਛਲੇ ਵਿਧਾਇਕ ਹੈ ਜਾਂ ਕੋਈ ਵੀ ਹੈ, ਜਦੋਂ ਤੇ ਪੁਲ ਡਿੱਗਣ ਵਾਲਾ ਸੀ, ਜਦੋਂ ਇਹਦੀ ਮਾੜੀ ਹਾਲਤ ਸੀ, ਮੈਂ ਕਹੂੰਗੀ ਤੁਸੀਂ ਪੱਤਰਕਾਰ ਭਰਾ ਹੀ ਦੱਸਦੇ ਹੁੰਦੇ ਸੀ ਜੀ ਇਹਦੀ ਇੰਨੀ ਬੁਰੀ ਹਾਲਤ ਹੈ, ਉਦੋਂ ਤਾਂ ਕੋਈ ਝਾਕਿਆ ਨਹੀਂ। ਜੇ ਬਣ ਗਿਆ, ਕੰਮ ਹੋ ਗਿਆ, ਪੰਜਾਬ ਸਰਕਾਰ ਨੇ ਪੈਸਾ ਦਿੱਤਾ, ਕੰਮ ਹੋ ਗਿਆ, ਉਹਨਾਂ ਨੇ ਕਿਹਾ ਵੀ ਪੁਲ ਬਣ ਗਿਆ। ਜਿਵੇਂ ਆਪਾਂ ਕਹਿੰਦੇ ਹਾਂ ਲੈਂਟਰ ਪਾਉਂਦੇ ਹਾਂ, ਉਸ ਤੋਂ ਬਾਅਦ ਆਪਾਂ ਵੇਟ ਕਰਦੇ ਹਾਂ ਨਾ ਵੀ 10 ਦਿਨ ਸੁੱਕ ਜੇ, ਆਪਾਂ ਫੇਰ ਚਾਲੂ ਕਰਾਂਗੇ, ਅੱਗੇ ਢੂਲ ਉਹਦਾ ਸਾਰਾ ਸਟਰਕਚਰ ਹੈ ਫੇਰ ਖੋਲ੍ਹਾਂਗੇ। ਉਹੀ 'ਚ ਪੀਰੀਅਡ ਚੱਲ ਰਿਹਾ ਸੀ, ਉਹ ਚੈੱਕ ਕਰ ਰਹੇ ਸੀ ਵੀ ਇਹ ਠੀਕ ਹੋ ਜੇ, ਫਿਰ ਉਸ ਤੋਂ ਬਾਅਦ ਅਸੀਂ ਖੋਲ੍ਹਾਂਗੇ। ਜਦੋਂ ਅਸੀਂ ਬਰਸਾਤਾਂ ਦੇਖੀਆਂ ਵੀ ਬਰਸਾਤ ਬਹੁਤ ਹੋ ਗਈ, ਤਾਂ ਮੈਂ ਉੱਥੇ ਹੀ ਗੱਲ ਕੀਤੀ, ਤਾਂ ਮੈਂ ਕਿਹਾ ਵੀ ਅੱਜ ਤੁਸੀਂ ਇੱਕ ਚੀਜ਼ ਆਪਣੀ ਇੰਸਪੈਕਸ਼ਨ ਕਰ ਲਓ ਵੀ ਜੇ ਅੱਜ ਆਪਾਂ ਖੋਲ੍ਹ ਸਕਦੇ ਹਾਂ ਤਾਂ ਇਹਨੂੰ ਆਪਾਂ ਖੋਲ੍ਹੀਏ, ਕਿਉਂਕਿ ਰਾਜਪੁਰੇ ਦੇ ਜਿਹੜੇ ਅੰਡਰਪਾਸ ਹੈ ਉਹਨਾਂ 'ਚ ਪਾਣੀ ਆ ਗਿਆ।
ਤਾਂ ਉਹਨਾਂ ਨੇ ਕਿਹਾ ਵੀ ਅੱਜ ਅਸੀਂ ਚੈੱਕ ਕਰ ਲਏ ਹਾਂ, ਚੈੱਕ ਕਰਕੇ ਸਾਨੂੰ ਜੇ ਠੀਕ ਲੱਗਦਾ ਅਸੀਂ ਰਾਤ ਨੂੰ ਪਹਿਲਾਂ ਟੂ ਵੀਲਰ ਦੀ ਖੋਲ੍ਹ ਦਾਂਗੇ ਤਾਂ ਕਿ ਇੱਕਦਮ ਪ੍ਰੈਸ਼ਰ ਨਾ ਪਵੇ। ਪਰ ਮੈਂ ਇੱਕ ਗੱਲ ਸਮਝਦੀ ਹਾਂ ਵੀ ਇੰਨੀ ਗੰਦੀ ਰਾਜਨੀਤੀ, ਇੰਨੀ TRP ਦੀ ਭੁੱਖ, ਵੀ ਜਦੋਂ ਤੁਹਾਨੂੰ ਹੁਣ ਲੋਕਾਂ ਨੇ ਨਕਾਰ ਕੇ ਸੁੱਟਤਾ, ਇਹਨਾਂ ਚੀਜ਼ਾਂ ਨਾਲ ਤੁਹਾਨੂੰ TRP ਨਹੀਂ ਮਿਲਦੀ ਕਿ ਤੁਸੀਂ ਕਾਨੂੰਨ ਤੋੜੋ। ਤੁਸੀਂ ਉੱਥੇ ਕੰਮ ਚੱਲ ਰਿਹਾ, ਇਨ ਕੇਸ ਕੋਈ ਉੱਥੇ ਮਿਸਹੈਪਨਿੰਗ ਹੋ ਜਾਂਦੀ, ਉਹਨਾਂ ਨੇ ਜਾ ਕੇ ਉੱਥੇ ਆਪਦਾ ਲੈ ਕੇ ਲਾਮ ਲਸ਼ਕਰ ਪੁਲ ਖੋਲ੍ਹਤਾ, ਉਹਦੇ ਨਾਲ ਕੀ ਹੋ ਗਿਆ? ਪੁਲ ਤਾਂ 2 ਘੰਟੇ ਬਾਅਦ ਵੀ ਖੁੱਲ੍ਹ ਜਾਣਾ ਸੀਗਾ। ਵਾਹਵਾ ਤੇ ਤੁਹਾਡੀ ਤਾਂ ਸੀ ਜਦੋਂ ਪੁਲ ਡਿੱਗਣ ਵਾਲਾ ਸੀ, ਮੇਰੇ ਪੱਤਰਕਾਰ ਭਰਾ ਚੀਕ ਚੀਕ ਕੇ, ਪੁਕਾਰ ਪੁਕਾਰ ਕੇ ਕਹਿ ਰਹੇ ਸੀ ਵੀ ਇੱਥੇ ਕਦੇ ਵੀ ਘਟਨਾ ਹੋ ਸਕਦੀ ਹੈ, ਉਦੋਂ ਤੁਸੀਂ ਕੁਝ ਕਰਦੇ, ਉਹ ਤਾਂ TRP ਸੀਗੀ। ਹੁਣ ਇਹ ਤਾਂ ਮੈਂ ਇਹ ਕਹੂੰਗੀ ਫਿੱਟੇ ਲਾਹਨਤ ਹੈ, ਲੋਕ ਇਹੀ ਕਹਿੰਦੇ ਆ ਵੀ ਨਕਾਰੇ ਹੋਏ ਲੋਕ ਹੁਣ TRP ਲੈਣ ਵਾਸਤੇ ਗਲਤ ਕੰਮ ਕਰ ਰਹੇ ਨੇ। ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਠੀਕ ਹੈ, ਤੁਹਾਡਾ ਜੋ ਵਜੂਦ ਹੈ ਆਪਣਾ ਵਜੂਦ ਬਣਾ ਕੇ ਰੱਖੋ, ਪਰ ਇਹ ਨਹੀਂ ਹੈ ਕਿ ਤੁਸੀਂ ਕੰਮਾਂ ਵਿੱਚ ਦਖਲ ਦਿਓ, ਕਾਨੂੰਨ ਤੋੜੋ ਜਾਂ ਮੇਰੇ ਵਰਕਰਾਂ ਨੂੰ, ਮੇਰੇ EMPLOYE, ਮੇਰੇ ਵਰਕਰਾਂ ਨੂੰ ਜਾਂ ਜਿਹੜੇ ਇੱਥੇ ਹੋਰ ਵੀ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੂੰ ਇਹਨਾਂ ਨੇ ਅੱਜ ਕੱਲ੍ਹ ਇਹ ਧੰਦਾ ਸ਼ੁਰੂ ਕੀਤਾ ਹੋਇਆ, ਫੋਨ ਕਰ ਕਰ ਧਮਕਾ ਰਹੇ ਹੈ। ਮੈਂ ਤੁਹਾਡੀ ਸਰਕਾਰ ਵੇਲੇ ਨਹੀਂ ਚੁੱਪ ਕੀਤੀ ਸੀ, ਮੈਂ ਕਦੇ ਬਰਦਾਸ਼ਤ ਨਹੀਂ ਕਰੂੰਗੀ ਜੇ ਮੇਰੇ ਕਿਸੇ ਵੀ ਵਰਕਰ ਨੂੰ ਜਾਂ ਕਿਸੇ ਮੇਰੀ ਟੀਮ ਦੇ ਮੈਂਬਰ ਨੂੰ ਇਹਨਾਂ ਨੇ ਧਮਕੀ ਦਿੱਤੀ ਤਾਂ।
ਮੈਡਮ, ਤੁਸੀਂ ਕੋਈ ਕਾਰਵਾਈ ਕਰਾਈ ਹੈ ਉਸ ਦਿਨ ਦੀ?
ਦੇਖੋ, ਉਹ ਕੰਮ ਹੈਗਾ PWD ਦਾ, ਪੁਲਿਸ ਦਾ, ਉਹ ਦੇਖ ਰਹੀ ਹੈ ਜੋ ਕੰਮ ਹੈ ਉਹਨਾਂ ਨੇ, ਉਹ ਕਾਰਵਾਈ ਹੈ ਜੋ ਉਹ ਕਰਨਗੇ।
ਜੀ ਜੀ ਮੈਡਮ, ਪਤਾ ਲੱਗਿਆ ਕੋਈ FIR ਵੀ ਦਰਜ ਹੋਈ ਹੈ ਅਨਨੋਨ ਦੀ?
ਉਹ ਜੋ ਇਹ ਪੁਲਿਸ ਦਾ ਕੰਮ ਹੈ, PWD ਦਾ ਕੰਮ ਹੈ, ਇਹ ਉਹਨਾਂ ਨੇ ਕਰਨਾ, ਇਹ ਕੰਮ ਮੇਰਾ ਨਹੀਂ ਹੈ। ਮੇਰਾ ਕੰਮ ਹੈ ਜਨਤਾ ਦੇ ਕੰਮ ਕਰਨਾ, ਜਨਤਾ ਦੀ ਭਲਾਈ ਕਰਨਾ, ਲੋਕਾਂ ਲਈ ਨਵੇਂ ਨਵੇਂ ਪ੍ਰੋਜੈਕਟ ਲੈ ਕੇ ਆਉਣਾ।
ਠੀਕ ਹੈ ਮੈਮ, thank you.